ਕਿ ਆਪਾਂ ਬਾਬਾ ਜੀ ਤੋਂ ਸਾਰੀ ਗੱਲਬਾਤ ਜਾਣਦਾ ਹੈ ਵੀ ਕਿੰਨੀ ਕਿਹੋ ਜਿਹੀ ਇਮਾਰਤ ਬਣਨ ਜਾ ਰਹੀ ਆ, ਤੇ ਥੋੜ੍ਹੀ ਜਿਹੀ ਜਾਣਕਾਰੀ ਦੇਣਗੇ ਵੀ ਜਿਹੜੇ ਐਨ ਆਰ ਆਈ ਭਰਾ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਸਭਰਾ ਨਗਰ ਦੇ, ਉਹਨਾਂ ਨੂੰ ਬਾਬਾ ਜੀ ਕੀ ਬੇਨਤੀ ਕਰਦੇ ਆ ਜੀ?
ਦੇਖੋ ਜੀ, ਐਨ ਆਰ ਆਈ ਵੀਰਾਂ ਨੂੰ ਇਹੋ ਬੇਨਤੀ ਆ ਕਿ ਅਸੀਂ ਜੋ ਇੱਥੋਂ ਉਗਰਾਹੀ ਕਰਕੇ ਪਿੰਡ ਦੀ ਕਮੇਟੀ ਮੇਲੇ ਦੋ ਮਨਾਉਂਦੀ ਆ, ਇੱਕ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਸ਼ਹੀਦਾਂ ਦਾ ਜੋੜ ਮੇਲਾ ਪੰਜ ਫਰਵਰੀ ਨੂੰ ਮਨਾਇਆ ਜਾਂਦਾ ਅਤੇ ਦੂਜਾ ਜਿਹੜਾ ਵਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਵਾ ਉਹ ਭਾਦਰੋਂ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਵਾ। ਇਹ ਤਾਂ ਜੇ ਪਿੰਡ ਵੱਲੋਂ ਜਾਣਿਆ ਜਾਈਏ ਜਾਣੀਏ ਤਾਂ ਦੋਵੇਂ ਮੇਲੇ ਹੀ ਮਨਾਏ ਜਾਂਦੇ ਨੇ। ਬਾਕੀ ਜੋ ਵਾਧਾ ਘਾਟਾ ਜੋ ਵੀ ਆ ਸੰਗਤਾਂ ਤੋਂ ਇਕੱਠਾ ਕਰਕੇ ਇੱਥੇ ਇਮਾਰਤਾਂ 'ਤੇ ਲਾਇਆ ਜਾਂਦਾ ਵਾ, ਪਰ ਉਹਦੇ ਨਾਲ ਪੂਰੀ ਗੱਲ ਨਹੀਂ ਬਣਦੀ ਜਿੰਨਾ ਚਿਰ ਐਨ ਆਰ ਆਈ ਵੀਰ ਸਹਿਯੋਗ ਨਾ ਦੇਣ। ਅਸੀਂ ਬੇਨਤੀ ਕਰਦੇ ਹਾਂ ਕਿ ਐਨ ਆਰ ਆਈ ਵੀਰ ਵੱਧ ਤੋਂ ਵੱਧ ਸਹਿਯੋਗ ਦੇਣ, ਸਾਡਾ ਫੋਨ ਨੰਬਰ ਲੈਣ, ਸਾਡੇ ਨਾਲ ਗੱਲਬਾਤ ਕਰਨ ਅਤੇ ਮਾਇਆ ਜਿੰਨੀ ਵੀ ਸਰਦੀ ਆ ਥੋੜ੍ਹੇ ਤੋਂ ਥੋੜ੍ਹੀ, ਬਹੁਤੇ ਤੋਂ ਬਹੁਤੀ ਭੇਜ ਕੇ ਇਹ ਸ੍ਰੀ ਦਰਬਾਰ ਸਾਹਿਬ ਬਣਨ ਵਾਸਤੇ, ਸ਼ਹੀਦਾਂ ਦਾ ਸਥਾਨ ਬਣਾਉਣ ਵਾਸਤੇ, ਕਿਉਂਕਿ ਉਹਨਾਂ ਨੇ ਜਿਹੜੀਆਂ ਜੰਗਾਂ ਲੜੀਆਂ ਉਹ ਆਪਣੇ ਦੇਸ਼ ਪੰਜਾਬ ਵਾਸਤੇ ਲੜੀਆਂ, ਕਿਸੇ ਹੋਰ ਵਾਸਤੇ ਜਾਂ ਆਪਦੇ ਘਰ ਵਾਸਤੇ ਨਹੀਂ ਲੜੀਆਂ। ਦੇਸ਼ ਪੰਜਾਬ ਵਾਸਤੇ ਬੁੱਢੇ ਬਾਰੇ ਬਾਹਠ ਸਾਲ ਦੀ ਉਮਰ ਦੇ ਵਿੱਚ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਚਿੱਟੇ ਘੋੜੇ 'ਤੇ ਚੜ੍ਹ ਕੇ, ਚਿੱਟਾ ਬਾਣਾ ਪਹਿਨ ਕੇ ਇਸ ਜੰਗ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਕੁੱਦੇ, ਜੰਗ ਜਿੱਤੀ ਅਤੇ ਗਦਾਰਾਂ ਨੇ ਉਸ ਜੰਗ ਨੂੰ ਹਾਰ ਦੇ ਵਿੱਚ ਬਦਲ ਕੇ ਅਤੇ ਪੰਜਾਬ ਦੇ ਉੱਤੇ ਰਾਜ ਕਰ ਲਿਆ। ਸੋ ਉਹ ਇਹ ਸਥਾਨ ਹੈ ਵੱਡੇ ਸਭਰਾ ਪਿੰਡ ਦੇ ਵਿੱਚ। ਸੋ ਬੇਨਤੀ ਇਹੋ ਕਰਾਂਗੇ ਦੁਬਾਰਾ ਦੁਬਾਰਾ ਐਨ ਆਰ ਆਈ ਵੀਰਾਂ ਨੂੰ ਅਤੇ ਹੋਰ ਬਾਹਰ ਵਸਦੇ ਸਿੱਖਾਂ ਸੇਵਕਾਂ ਨੂੰ ਕਿ ਤੁਸੀਂ ਇਹ ਜਾਣੋ ਕਿ ਅਸੀਂ ਕੋਈ ਬਲੀਦਾਨ ਨਹੀਂ ਦੇਣ ਲੱਗੇ, ਅਸੀਂ ਸੇਵਾ ਦੇ ਵਿੱਚ ਹਿੱਸਾ ਹੀ ਪਾਉਣਾ ਹੈ। ਸੋ ਹਿੱਸਾ ਪਾ ਕੇ ਅਤੇ ਆਪਾਂ ਛੇਤੀ ਤੋਂ ਛੇਤੀ ਇਹ ਗੁਰਦੁਆਰਾ ਕਿਲ੍ਹਾ ਸਾਹਿਬ ਜਿਹੜਾ ਉਸ ਨੂੰ ਹੋਂਦ ਦੇ ਵਿੱਚ ਲਿਆਈਏ ਅਤੇ ਇਹੋ ਜਿਹਾ ਬਣਾਈਏ ਕਿ ਲੋਕ ਦੂਰਾਂ ਦੂਰਾਂ ਤੋਂ ਆਣ ਕੇ ਇੱਥੋਂ ਦੇ ਦਰਸ਼ਨ ਕਰਿਆ ਕਰਨ ਅਤੇ ਸਾਡਾ ਇਤਿਹਾਸ ਪੜ੍ਹਿਆ ਅਤੇ ਸੁਣਿਆ ਕਰਨ, ਤਾਂ ਕਿ ਇਹ ਪਿੰਡ ਦਾ ਜਿਹੜਾ ਵਾ ਕੀਤੀ ਹੋਈ ਸੇਵਾ ਉਹ ਜਿਹੜੀ ਮੌਕੇ 'ਤੇ ਆ ਕੇ ਥਾਂ ਪੈ ਸਕੇ, ਪਤਾ ਲੱਗ ਸਕੇ ਕਿ ਸਭਰਾਵਾਂ ਦੇ ਲੋਕਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਨਾਲ ਕਿੰਨੀ ਮਦਦ ਕੀਤੀ, ਤੁਲਿਆਂ 'ਤੇ ਫੌਜਾਂ ਨੂੰ ਲੰਘਾਇਆ, ਅਸਲਾ ਲੰਘਾਇਆ। ਇੱਥੋਂ ਦਰਿਆ ਬਿਲਕੁਲ ਸਭਰਾ ਪਿੰਡ ਦੇ ਲਾਗੋਂ ਦੀ ਵਗਦਾ ਸੀ, ਦਰਿਆ ਪਾਰ ਕਰਕੇ ਅਤੇ ਉਹ ਉਹਨਾਂ ਨੂੰ ਅੰਗਰੇਜ਼ਾਂ ਦੇ ਨਾਲ ਲੜਨ ਵਾਸਤੇ ਸਭਰਾਵਾਂ ਦੇ ਲੋਕਾਂ ਨੇ ਨਾਲ ਬਹੁਤ ਜ਼ਿਆਦਾ ਵੱਡਾ ਸਹਿਯੋਗ ਦਿੱਤਾ ਅਤੇ ਉਹਨਾਂ ਨੇ ਹੀ ਸਾਨੂੰ ਦੱਸਿਆ, ਜਿਸ ਤਰ੍ਹਾਂ ਕਿ ਸਾਡੇ ਪਿਤਾ ਨੂੰ ਸਾਡੇ ਦਾਦਾ ਜੀ ਨੇ ਦੱਸਿਆ ਅਤੇ ਸਾਡੇ ਪਿਤਾ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਇੱਥੇ ਜੰਗ ਹੋਇਆ, ਇਸ ਤਰ੍ਹਾਂ ਇਸ ਤਰ੍ਹਾਂ ਇਹ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਇਸ ਕਿਲ੍ਹੇ ਦੇ ਵਿੱਚ ਆਣ ਕੇ ਫੌਜਾਂ ਲਿਆ ਕੇ ਇੱਥੋਂ ਅਰਦਾਸ ਕਰਕੇ ਜੰਗ ਸ਼ੁਰੂ ਕੀਤੀ ਅਤੇ ਇਹ ਕਿਲ੍ਹਾ ਤਾਂ ਕਰਕੇ ਕਿਲ੍ਹਾ ਸਾਹਿਬ ਗੁਰਦੁਆਰਾ ਕਿਹਾ ਜਾ ਸਕਦਾ। ਉਸ ਦੀ ਇਮਾਰਤ ਜਿਹੜੀ ਬਣਾਉਣ ਲੱਗੇ ਹਾਂ, ਉਸ ਦਾ ਆਹ ਨਕਸ਼ਾ ਹੈ, ਉਹ ਸਾਰੇ ਵੀਰ ਵੇਖ ਲਓ। ਇਹ ਨਕਸ਼ੇ ਦਾ ਇਹ ਕਿਲ੍ਹਾ ਸਾਹਿਬ ਤਿਆਰ ਕੀਤਾ ਜਾਣਾ ਅਤੇ ਮਾਇਆ ਤੋਂ ਬਿਨਾਂ ਨਹੀਂ ਹੋ ਸਕਦਾ। ਬਹੁਤ ਜ਼ਿਆਦਾ ਮਾਇਆ ਦੀ ਲੋੜ ਆ। ਵੱਧ ਤੋਂ ਵੱਧ ਐਨ ਆਰ I ਵੀਰ ਸਾਡਾ ਸਹਿਯੋਗ ਦੇਣ। ਇਹ ਫੋਨ ਨੰਬਰ ਅੱਗੇ ਵੀ ਦੇ ਚੁੱਕੇ ਹਾਂ ਅਤੇ ਹੋਰ ਵੀ ਫੋਨ ਨੰਬਰ ਦਿੰਦੇ ਹਾਂ।
ਦੁਬਾਰਾ ਫਿਰ ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਪੰਜਾਹ ਜ਼ੀਰੋ ਛਿਆਹਠ ਪੰਜਾਹ ਇਹ ਦਾਸ ਦਾ ਨੰਬਰ ਹੈ। ਜੇ ਕਿਸੇ ਵੀ ਕੋਈ ਗੱਲ ਕਰਨੀ ਹੋਵੇ, ਕਿਸੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਪੁੱਛਣੀ ਹੋਵੇ ਤਾਂ ਇੱਥੋਂ ਆਣ ਕੇ ਪੁੱਛ ਸਕਦੇ ਹਨ। ਅਤੇ ਦੂਸਰਾ ਨੰਬਰ
ਬਾਬਾ ਜੀ ਦਾ ਦੂਸਰਾ ਨੰਬਰ ਲਿਖਾਇਆ ਜਾਵੇ। ਹਾਂਜੀ,
ਚੁਰਾਨਵੇਂ ਇੱਕ ਉਣਾਸੀ ਅਠਤਾਲੀ ਤਿੰਨ ਪੰਝੱਤਰ ਇਹ ਦੂਸਰਾ ਨੰਬਰ ਹੈ। ਹੋਰ ਵੀ ਹੋਰ ਨੰਬਰ ਵੀ ਲੈਣਾ ਹੋਵੇ ਤਾਂ ਅਸੀਂ ਜਿਨ੍ਹਾਂ ਦੇ ਵੀ ਕਹੋਗੇ, ਪਿੰਡ ਦੇ ਮੋਹਤਬਾਰਾਂ ਦੇ ਵੀ ਨੰਬਰ ਆਪ ਜੀ ਨੂੰ ਦੇ ਦਿਆਂਗੇ ਅਤੇ ਪੜਤਾਲ ਵੀ ਕਰ ਸਕਦੇ ਜੇ, ਕਿਉਂਕਿ ਇੱਥੇ ਦਾ ਲੱਗਾ ਪੈਸਾ ਪਾਸੇ ਨਹੀਂ ਜਾਊਗਾ, ਇੱਥੇ ਹੀ ਵਰਤਿਆ ਜਾਵੇਗਾ। ਇਸ ਥਾਂ 'ਤੇ ਇਹ ਵੀ ਇੱਕ ਵਿਲੱਖਣਤਾ ਹੀ ਗੱਲ ਹੈ ਕਿ ਇੱਥੇ ਕਿਸੇ ਤਰ੍ਹਾਂ ਦਾ ਨਸ਼ਾ ਜਿਹੜਾ ਨਹੀਂ ਵਰਤਿਆ ਜਾਂਦਾ ਅਤੇ ਨਸ਼ੇ ਤੋਂ ਰਹਿਤ ਇਹ ਗੁਰਦੁਆਰਾ ਹੈ। ਨਾ ਇੱਥੇ ਸੁੱਖਾ ਰਗੜਿਆ ਜਾਂਦਾ ਹੈ ਅਤੇ ਨਾ ਇੱਥੇ ਕਿਸੇ ਤਰ੍ਹਾਂ ਦੀਆਂ ਗੋਲੀਆਂ ਵਰਤਾਈਆਂ ਜਾਂਦੀਆਂ ਹਨ। ਸੋ ਇੱਥੇ ਨਿਸ਼ਕਾਮ ਹੀ ਸੇਵਾ ਹੁੰਦੀ ਹੈ। ਜਿਹੜੇ ਵੀ ਵੀਰ ਕਰਦੇ ਹਨ, ਸਾਰੇ ਨਿਸ਼ਕਾਮ ਸੇਵਾ ਹੀ ਕਰਦੇ ਹਨ ਅਤੇ ਇਹ ਜਦੋਂ ਦਾ ਕੰਮ ਇੱਥੇ ਚੱਲ ਰਿਹਾ ਹੈ, ਨਿਸ਼ਕਾਮ ਹੀ ਸੇਵਾ ਇੱਥੇ ਚੱਲਦੀ ਆ ਰਹੀ ਹੈ।
ਨੌਜਵਾਨ ਵੀਰ ਕਿੰਨਾ ਕੁ ਇੱਥੇ ਸੇਵਾ ਕਰ?
ਨੌਜਵਾਨ ਵੀਰ ਕਾਫੀ ਸਹਿਯੋਗ ਦੇ ਰਹੇ ਆ ਅਤੇ ਕੁਛ ਜੇ ਸਾਰੇ ਨਗਰ ਸਭਰਾ ਦੇ ਨੌਜਵਾਨਾਂ ਵੱਲ ਵੇਖੀਏ ਤਾਂ ਪਹੁੰਚਦੇ ਵੀ ਨਹੀਂ, ਕਾਫੀ ਪਹੁੰਚਦੇ ਆ। ਜਿਹੜੇ ਪਹੁੰਚਦੇ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਆ ਅਤੇ ਉਹਨਾਂ ਦਾ ਵੀ ਧੰਨਵਾਦ ਅਸੀਂ ਕਰਾਂਗੇ। ਜਿਹੜੇ ਅਜੇ ਤੱਕ ਨਹੀਂ ਆਏ, ਉਹ ਵੀ ਆਣ ਕੇ ਕਹੀ ਦੀ ਸੇਵਾ, ਟੋਕਰੀ ਦੀ ਸੇਵਾ ਆਣ ਕੇ ਕਰਨ, ਇੱਟਾਂ ਦੀ ਸੇਵਾ ਕਰਨ, ਜਿਸ ਤਰ੍ਹਾਂ ਬਜਰੀ, ਇੱਟਾਂ, ਸੀਮੈਂਟ, ਜੋ ਵੀ ਸੇਵਾ ਕਰਨ ਵਾਲੀ ਹੈ ਉਹ ਆਣ ਕੇ ਕਰਨ ਅਤੇ ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਾਂਗੇ। ਸੋ ਇੰਨਾ ਕੁਛ ਕਹਿੰਦੇ ਹੋਏ ਖਿਮਾ ਦਾ ਜਾਚਕ।
ਦੇਖੋ ਜੀ, ਇਹ ਨਕਸ਼ਾ ਹੈ ਜੀ ਗੁਰਦੁਆਰਾ ਸਾਹਿਬ ਦਾ ਜੀ, ਤੁਸੀਂ ਦੇਖ ਸਕਦੇ ਜੇ। ਜਦੋਂ ਇਮਾਰਤ ਬਣੂਗੀ ਇਸੇ ਤਰ੍ਹਾਂ ਦੀ ਬਣੂਗੀ ਜੀ। ਤੇ ਬਾਕੀ ਆ ਜਾਓ, ਆਓ ਦੇਖੋ ਸੇਵਾਦਾਰ ਅਜੇ ਵੀ ਸੇਵਾ ਕਰ ਰਿਹਾ ਜੀ ਨੌਜਵਾਨ, ਕੈਮਰਾ ਮਾਰ ਕੇ ਵਿਖਾਇਆ ਜਾਵੇ ਜੀ। ਨੌਜਵਾਨ ਸੇਵਾ ਕਰਦੇ ਹੋਏ ਜੀ ਗੁਰਦੁਆਰਾ ਕਿਲ੍ਹਾ ਸਾਹਿਬ। ਤੇ ਬਾਪੂ ਜੀ ਸਾਡੇ ਵੇਖੋ, ਇਹ ਵੀ ਪ੍ਰਸ਼ਾਦ ਦੀ ਸੇਵਾ ਇੱਥੇ ਕਰਦੇ ਆ ਜੀ। ਜਿੱਦਾਂ ਵੀ ਇਹ ਕਾਰਜ ਸਿੰਘ ਦੇ ਬਾਪੂ ਜੀ ਆ ਜੀ, ਸਾਰੀ ਸੇਵਾ ਜਿਹੜੀ ਇਹ ਪ੍ਰਸ਼ਾਦ ਦੀ ਸਾਰਾ ਦਿਨ ਹੀ ਬੈਠੇ ਰਹਿੰਦੇ ਆ ਜੀ। ਬਹੁਤ ਵੱਡੀ ਸੇਵਾ ਜੀ। ਇਹਨੂੰ ਕੈਮਰਾ ਮਾਰ ਕੇ ਵਿਖਾਇਆ ਜਾਵੇ। ਸਾਰੇ ਵੀਰਾਂ ਦੇ ਰਲ ਮਿਲ ਕੇ ਜੀ ਗੁਰਦੁਆਰਾ ਕਿਲ੍ਹਾ ਸਾਹਿਬ ਸੰਗਤਾਂ ਸੇਵਾ ਕਰਦੀਆਂ ਨੇ। ਬਾਕੀ ਐਨੂੰ ਤੁਸੀਂ ਕੈਮਰਾ ਮਾਰ ਕੇ ਧਿਆਨ ਮਾਰੋ ਜੀ, ਇਹ ਸਾਰੇ ਸੇਵਾਦਾਰਾਂ ਨੇ ਇੱਟਾਂ ਕੱਢੀਆਂ ਜਿਹੜੀਆਂ ਸੇਵਾ ਕਰਕੇ। ਬਾਕੀ ਅਜੇ ਵੀ ਉਹ ਨੌਜਵਾਨ ਵੀਰ ਸੇਵਾ ਕਰ ਰਹੇ ਜੀ। ਵੱਧ ਤੋਂ ਵੱਧ ਵੀਰ ਜੀ ਇੱਥੇ ਸੇਵਾਦਾਰ ਸੇਵਾ ਪਹੁੰਚਣ ਤੇ ਮਾਇਆ ਦੀ ਬਹੁਤ ਜ਼ਰੂਰਤ ਆ ਜੀ, ਖਾਸ ਕਰਕੇ ਕਿਉਂਕਿ ਐਡੀ ਐਡੀਆਂ ਜਿਹੜੀਆਂ ਇਮਾਰਤਾਂ ਵਾ ਮਾਇਆ ਤੋਂ ਬਿਨਾਂ ਨਹੀਂ ਬਣਦੀਆਂ। ਤੇ ਸਾਰੇ ਜਾਣੇ ਸਹਿਯੋਗ ਦਿਓ, ਕਿਉਂਕਿ ਜਿਹੜਾ ਇਹ ਇਤਿਹਾਸਕ ਪਿੰਡ ਆ ਨਾ, ਗੁਰਦੁਆਰਾ ਸਾਹਿਬ ਆ ਜੀ ਪਿੰਡ ਦੇ ਵਿੱਚ, ਤੁਸੀਂ ਕਰਮਾਂ ਭਾਗਾਂ ਵਾਲੇ ਜੇ ਵੀ ਜਿਹੜਾ ਜਿਹੜੀ ਜੰਗ ਹੈ ਬਾਬਾ ਸ਼ਹੀਦ ਸ਼ਾਮ ਸਿੰਘ ਅਟਾਰੀ ਤੁਹਾਡੇ ਸਭਰਾ ਨਗਰ ਮਾਝੇ ਤੋਂ ਇਹ ਪਾਰਲੇ ਸਭਰਾ ਜਿਹੜੇ ਜਿਹੜੇ ਛੋਟੇ ਸਭਰਾ ਕਹਿ ਦਿੰਦੇ ਆ ਜੀ, ਉੱਥੋਂ ਤੱਕ ਇਹ ਅੰਗਰੇਜ਼ਾਂ ਨਾਲ ਜੰਗ ਲੜਦੇ ਰਹੇ ਆ ਜੀ। ਬਾਕੀ ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ ਜੀ ਤੇ ਹੋਰ ਵੀਰਾਂ ਨੂੰ ਵੀ ਪਤਾ ਲੱਗ ਸਕੇ ਜੀ। ਬਾਕੀ ਹੁਣ ਆਪਾਂ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।